ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Mindful Punjabi, ਜਿੱਥੇ ਗੱਲ ਹੁੰਦੀ ਹੈ ਮਨ ਦੀ, ਰੂਹ ਦੀ ਤੇ ਅਸਲ ਸੁੱਖ ਦੀ। ਕੀ ਤੁਸੀਂ ਕਦੇ ਸੋਚਿਆ ਕਿ ਸਭ ਤੋਂ ਵੱਡਾ ਜਵਾਬ ਕਦੇ-ਕਦੇ ਬਿਨਾਂ ਬੋਲੇ ਵੀ ਮਿਲ ਜਾਂਦਾ ਹੈ? ਕੀ ਅਜੇ ਵੀ ਤੁਹਾਨੂੰ ਲੱਗ ਰਿਹਾ ਕਿ ਚੁੱਪ ਕਮਜ਼ੋਰੀ ਹੈ? ਇਹ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਹੀ ਚੁੱਪ ਦੀ ਜੋ ਸਿਰਫ ਹੰਝੂ ਨਹੀਂ ਪਰ ਰੂਹ ਨੂੰ ਵੀ ਹਿਲਾ ਦਿੰਦੀ ਹੈ। ਇੱਕ ਅਜਿਹੀ ਤਾਕਤ ਦੀ ਜੋ ਨਾ ਹੱਲਾ ਕਰਦੀ ਹੈ, ਨਾ ਰੌਲਾ ਪਾਉਂਦੀ ਹੈ, ਉਹ ਚੁੱਪ ਹੁੰਦੀ ਹੈ। ਆਪਾਂ ਅਕਸਰ ਆਪਣੇ ਸਿਆਣਿਆਂ ਨੂੰ ਕਹਿੰਦੇ ਸੁਣਿਆ ਕਿ ਇੱਕ ਚੁੱਪ ਸੌ ਸੁੱਖ। ਇਹ ਸਿਰਫ ਇੱਕ ਪੁਰਾਣਾ ਪੰਜਾਬੀ ਦਾ ਮੁਹਾਵਰਾ ਹੀ ਨਹੀਂ, ਇਹ ਤਾਂ ਜ਼ਿੰਦਗੀ ਦੀ ਇੱਕ ਫਿਲਾਸਫੀ ਹੈ ਜੋ ਸਬਰ, ਸਮਝ ਤੇ ਆਤਮ ਸ਼ਾਂਤੀ ਦੀ ਗੱਲ ਕਰਦੀ ਹੈ। ਪਰ ਜਦ ਅੱਜ ਅਸੀਂ ਤੇਜ਼ ਦੁਨੀਆ ਵਿੱਚ ਦੌੜ ਰਹੇ ਹਾਂ, ਇਸ ਮੁਹਾਵਰੇ ਦੀ ਗੂੰਜ ਅੱਜ ਵੀ ਕਿਤੇ ਨਾ ਕਿਤੇ ਸਾਡੀ ਰੂਹ ਤੱਕ ਜ਼ਰੂਰ ਪਹੁੰਚਦੀ ਹੈ। ਇੱਕ ਚੁੱਪ ਕਈ ਵਾਰੀ ਉਹ ਸੁੱਖ ਦੇ ਦਿੰਦੀ ਹੈ ਜੋ ਸੌ ਉੱਚੀਆਂ ਕਹੀਆਂ ਗੱਲਾਂ ਨਹੀਂ ਦੇ ਸਕਦੀਆਂ। ਇਸ ਚੁੱਪ ਵਿੱਚ ਇੱਕ ਤਾਕਤ ਹੁੰਦੀ ਹੈ, ਠਹਿਰਾਅ ਹੁੰਦਾ ਹੈ, ਸਮਝ ਹੁੰਦੀ ਹੈ। ਮੈਂ ਕਦੇ-ਕਦੇ ਸੋਚਦੀ ਹਾਂ ਕਿ ਚੁੱਪ ਹਮੇਸ਼ਾ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਹੁੰਦੀ। ਕਈ ਵਾਰੀ ਤਾਂ ਚੁੱਪ ਬੋਲਾਂ ਨਾਲੋਂ ਵੀ ਦਮਦਾਰ ਹੁੰਦੀ ਹੈ। ਇਹ ਗੱਲ ਮੈਨੂੰ ਇੱਕ ਘਟਨਾ ਤੋਂ ਬਾਅਦ ਸਮਝ 'ਚ ਆਈ। ਇੱਕ ਵਾਰੀ ਮੇਰੇ ਕੰਮ ਦੀ ਜਗ੍ਹਾ ਤੇ ਮੈਨੂੰ ਕਿਸੇ ਨੇ ਉੱਚੀ ਆਵਾਜ਼ ਵਿੱਚ ਸਾਰੇ ਆਫਿਸ ਦੇ ਸਾਹਮਣੇ ਕੁਝ ਕਹਿ ਦਿੱਤਾ। ਫਿਰ ਦਿਲ ਤਾਂ ਕੀਤਾ ਜਵਾਬ ਦੇਣ ਨੂੰ, ਤੇ ਉਹ ਵੀ ਢੰਗ ਨਾਲ, ਪਰ ਉਸ ਵੇਲੇ ਮੇਰੇ ਅੰਦਰੋਂ ਆਵਾਜ਼ ਆਈ ਕਿ ਜਿਹੜਾ ਰੱਬ ਉੱਤੇ ਵਿਸ਼ਵਾਸ ਕਰਦਾ ਉਹ ਹਿਸਾਬ ਜਵਾਬ ਰੱਬ ਤੇ ਹੀ ਛੱਡ ਦਿੰਦਾ। ਫਿਰ ਮੈਂ ਸੋਚਿਆ ਕਿ ਕਦੇ-ਕਦੇ ਚੁੱਪ ਹੀ ਸਭ ਤੋਂ ਵੱਡਾ ਜਵਾਬ ਹੁੰਦੀ ਹੈ, ਤੇ ਮੈਂ ਚੁੱਪ ਰਹੀ। ਮੈਂ ਕੁਝ ਵੀ ਨਹੀਂ ਕਿਹਾ। ਜਿਸ ਨੂੰ ਕਹਿੰਦੇ ਨੇ ਕਿ ਚੁੱਪੀ ਵੀ ਕਈ ਵਾਰ ਹੱਥੀਂ ਤੋਪ ਹੁੰਦੀ ਹੈ। ਅਗਲੇ ਦਿਨ ਉਹੀ ਵਿਅਕਤੀ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰੀਂ ਕਿ ਕੱਲ੍ਹ ਮੈਂ ਠੀਕ ਨਹੀਂ ਸੀ, ਮੇਰਾ ਮੂਡ ਬਹੁਤ ਖਰਾਬ ਸੀ। ਫਿਰ ਉਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਚੁੱਪ ਨਾਲ ਜਿੱਥੇ ਰਿਸ਼ਤਾ ਬਚ ਗਿਆ, ਉੱਥੇ ਆਪਣਾ ਆਤਮ ਸਨਮਾਨ ਵੀ, ਕਿਉਂਕਿ ਗੁੱਸੇ ਵਿੱਚ ਕਹੇ ਸ਼ਬਦ ਬਾਅਦ ਵਿੱਚ ਮਾਫ਼ ਕਰੀਂ ਨਾਲ ਵੀ ਨਹੀਂ ਪਿਘਲਦੇ, ਉਹ ਕਿਤੇ ਨਾ ਕਿਤੇ ਦਿਲਾਂ ਵਿੱਚ ਜ਼ਰੂਰ ਰਹਿ ਜਾਂਦੇ ਨੇ। ਆਪਣੇ ਪੰਜਾਬੀ ਸੱਭਿਆਚਾਰ ਨੇ ਤਾਂ ਸਦੀਆਂ ਤੋਂ ਹੀ ਚੁੱਪ ਦੀ ਮਹਾਨਤਾ ਨੂੰ ਬਹੁਤ ਮੰਨਿਆ। ਜਿਵੇਂ ਕਿ ਆਪਣੇ ਬਜ਼ੁਰਗ ਕਹਿੰਦੇ ਹੀ ਨੇ ਕਿ ਚੁੱਪ ਰੋਟੀ ਵੀ ਪਚਾ ਜਾਂਦੀ ਹੈ ਤੇ ਰੌਲਾ ਦੁੱਧ ਨੂੰ ਵੀ ਖੁਲਾ ਦਿੰਦਾ। ਮਤਲਬ ਇਹਦਾ ਸਾਫ਼ ਹੈ ਕਿ ਜਿਹੜੀ ਕਾਮਨੈਸ ਹੈ ਉਹ ਪ੍ਰੋਬਲਮਸ ਨੂੰ ਸੋਲਵ ਕਰਦੀ ਹੈ ਤੇ ਜਿਹੜੀ ਨੋਇਜ਼ ਹੈ ਉਹ ਚੰਗੀਆਂ ਗੱਲਾਂ ਨੂੰ ਵੀ ਖਰਾਬ ਕਰ ਦਿੰਦੀ ਹੈ। ਜਿੱਥੇ ਲੋੜ ਨਾ ਹੋਵੇ ਉੱਥੇ ਬੋਲਣਾ ਆਪਣੀ ਸੋਹਣੀ ਖਾਮੋਸ਼ੀ ਦੀ ਬੇਇੱਜ਼ਤੀ ਕਰਨਾ ਹੁੰਦਾ। ਜਿਹੜਾ ਚੁੱਪ ਕਰ ਗਿਆ ਉਹ ਜਿੱਤ ਗਿਆ।
ਇਹਨਾਂ ਗੱਲਾਂ ਵਿੱਚ ਕੋਈ ਫਕਰਾ ਨਹੀਂ, ਸੱਚੀ ਜੀਵਨ ਸਮਝ ਆ। ਜਦ ਅਸੀਂ ਚੁੱਪ ਦੀ ਗੱਲ ਕਰਦੇ ਹਾਂ ਤਾਂ ਉਹ ਸਿਰਫ ਬੋਲਣ ਤੋਂ ਰੁਕ ਜਾਣਾ ਨਹੀਂ, ਉਹ ਅੰਦਰਲਾ ਸੱਚ ਸੁਣਨਾ ਹੁੰਦਾ। ਚੁੱਪ ਦਾ ਅਰਥ ਹੈ ਰਿਐਕਟ ਨਾ ਕਰਨਾ, ਸੋਚ ਕੇ ਜਵਾਬ ਦੇਣਾ। ਚੁੱਪ ਦਾ ਅਰਥ ਹੈ ਬਾਹਰ ਦੀ ਦੁਨੀਆ ਦੀ ਭੀੜ ਵਿੱਚ ਵੀ ਅੰਦਰ ਦੀ ਸ਼ਾਂਤ ਆਵਾਜ਼ ਨੂੰ ਨਾ ਭੁੱਲਣਾ। ਇਹ ਚੁੱਪ ਉਹ ਨਹੀਂ ਜੋ ਡਰ ਤੋਂ ਆਉਂਦੀ ਹੈ, ਇਹ ਚੁੱਪ ਉਹ ਹੈ ਜੋ ਸਬਰ ਤੋਂ ਪੈਦਾ ਹੁੰਦੀ ਹੈ, ਜਿੱਥੇ ਰੱਬ ਨੂੰ ਆਪਾਂ ਆਪਣੇ ਆਸ-ਪਾਸ ਮਹਿਸੂਸ ਕਰਦੇ ਹਾਂ। ਕਈ ਵਾਰੀ ਅਸੀਂ ਸੋਚਦੇ ਹਾਂ ਜਵਾਬ ਦੇਣ ਵਿੱਚ ਤਾਕਤ ਹੈ, ਪਰ ਅਸਲ ਤਾਕਤ ਹਲਚਲ ਵਿੱਚ ਨਹੀਂ, ਠਹਿਰਾਅ ਵਿੱਚ ਹੁੰਦੀ ਹੈ। ਇਸ ਨੂੰ ਆਪਾਂ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਜਿਵੇਂ ਜਿਵੇਂ ਸਮੁੰਦਰ ਨੂੰ ਦੇਖੋ, ਜਦੋਂ ਠੰਡਾ ਤੇ ਚੁੱਪ ਹੁੰਦਾ, ਉਸ ਦੀ ਗਹਿਰਾਈ ਦਾ ਅੰਦਾਜ਼ਾ ਲਗਾਉਣਾ ਅਸੰਭਵ ਹੁੰਦਾ। ਪਰ ਜਦੋਂ ਵੱਡੀ ਹਲਚਲ ਹੁੰਦੀ ਹੈ, ਉਸ ਸਮੇਂ ਤੁਸੀਂ ਨਾ ਤੈਰ ਸਕਦੇ ਹੋ, ਨਾ ਤਲ ਵੱਲ ਦੇਖ ਸਕਦੇ ਹੋ। ਇਸੇ ਤਰ੍ਹਾਂ ਮਨ ਜਦੋਂ ਚੁੱਪ ਹੁੰਦਾ, ਉਦੋਂ ਹੀ ਉਸ ਦੀ ਅਸਲ ਤਾਕਤ ਤੇ ਗਹਿਰਾਈ ਆਪਣੇ ਸਾਹਮਣੇ ਆਉਂਦੀ ਹੈ। ਹੁਣ ਤੁਸੀਂ ਪੁੱਛੋਗੇ ਕਿ ਚੁੱਪ ਆਪਾਂ ਨੂੰ ਕੀ ਸਿਖਾਉਂਦੀ ਹੈ? ਚੁੱਪ ਆਪਾਂ ਨੂੰ ਸੈਲਫ ਕੰਟਰੋਲ ਸਿਖਾਉਂਦੀ ਹੈ, ਆਪਣੇ ਵਿੱਚ ਪੇਸ਼ੈਂਸ ਲੈ ਕੇ ਆਉਂਦੀ ਹੈ, ਇੱਕ ਕਲੈਰਿਟੀ ਲੈ ਕੇ ਆਉਂਦੀ ਹੈ, ਦੂਸਰਿਆਂ ਵਾਸਤੇ ਐਮਪਥੀ ਲੈ ਕੇ ਆਉਂਦੀ ਹੈ, ਤਾਂ ਕਿ ਆਪਾਂ ਉਹਨਾਂ ਦੀਆਂ ਫੀਲਿੰਗਸ ਨੂੰ ਸਮਝ ਸਕੀਏ। ਮੈਂ ਅੱਜ ਕੱਲ੍ਹ ਆਪਣੀ ਰੂਟੀਨ ਵਿੱਚ ਕੁਛ ਛੋਟੀਆਂ ਚੀਜ਼ਾਂ ਸ਼ਾਮਿਲ ਕੀਤੀਆਂ ਹੋਈਆਂ, ਜੋ ਮੈਨੂੰ ਸ਼ਾਂਤ ਰਹਿਣ ਵਿੱਚ ਬਹੁਤ ਹੈਲਪ ਕਰਦੀਆਂ ਨੇ। ਮੈਂ ਹਰ ਦਿਨ ਕੁਝ ਕੁ ਘੰਟਿਆਂ ਵਾਸਤੇ ਆਪਣੇ ਫੋਨ ਨੂੰ ਏਅਰਪਲੇਨ ਮੋਡ ਜਾਂ do not disturb 'ਤੇ ਰੱਖ ਦਿੰਦੀ ਹਾਂ, ਜੋ ਕਿ ਮੇਰੇ ਮਨ ਨੂੰ ਇੱਕ ਸ਼ਾਂਤੀ ਦਿੰਦਾ, ਮੇਰੇ ਦਿਮਾਗ ਨੂੰ ਰੀਸੈਟ ਕਰਦਾ। ਉਸ ਤੋਂ ਬਿਨਾਂ ਮੈਂ ਦਿਨ ਵਿੱਚ ਤਿੰਨ ਚਾਰ ਵਾਰੀ ਪੰਜ ਮਿੰਟ ਵਾਸਤੇ ਆਪਣੀ ਫਿਟਨੈਸ ਵਾਚ ਉੱਤੇ ਬਰੀਥਿੰਗ ਐਪ ਯੂਜ਼ ਕਰਕੇ ਆਪਣੇ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਆਪਣੀ ਬਰੀਥਿੰਗ ਵੱਲ ਧਿਆਨ ਦੇ ਕੇ ਮੇਰੇ ਮਾਇੰਡ ਦੀ ਬੈਟਰੀ ਨੂੰ ਚਾਰਜ ਹੋਣ 'ਚ ਹੈਲਪ ਮਿਲਦੀ ਆ। ਮੈਂ ਰੋਜ਼ਾਨਾ ਇੱਕ ਚੰਗੀ ਕਿਤਾਬ ਅਤੇ ਕੁਝ ਕੁ ਪੰਨੇ ਪੜ੍ਹਨ ਦੀ ਕੋਸ਼ਿਸ਼ ਕਰਦੀ ਹਾਂ। ਕਦੇ-ਕਦੇ ਇੱਕ ਚੰਗੀ ਕਿਤਾਬ ਆਪਣੇ ਮਨ ਦੇ ਮੌਸਮ ਨੂੰ ਬਦਲ ਦਿੰਦੀ ਹੈ। ਤੁਸੀਂ ਵੀ ਆਪਣੀ ਡੇਲੀ ਲਾਈਫ ਦੇ ਵਿੱਚ ਇੱਕ ਐਕਸਪੈਰੀਮੈਂਟ ਕਰਕੇ ਦੇਖੋ। ਰੋਜ਼ ਪੰਜ ਮਿੰਟ ਚੁੱਪਚਾਪ ਬੈਠੋ, ਨਾ ਮੋਬਾਈਲ, ਨਾ ਟੀ ਵੀ, ਨਾ ਸੋਸ਼ਲ ਮੀਡੀਆ, ਸਿਰਫ ਆਪਣੇ ਆਪ ਦੇ ਨਾਲ। ਤੁਹਾਨੂੰ ਫਰਕ ਮਹਿਸੂਸ ਹੋਵੇਗਾ। ਕੰਮ ਕਰਦਿਆਂ ਜੇ ਤੁਹਾਡੇ ਨਾਲ ਕੋਈ ਉੱਚੀ ਆਵਾਜ਼ ਵਿੱਚ ਗੱਲ ਕਰੇ ਜਾਂ ਗ- ਕੋਈ ਵੀ ਗੱਲ ਕਦੇ ਵੀ ਹੈਵੀ ਹੋ ਜਾਏ, ਉਸ ਚੀਜ਼ ਦਾ ਜਵਾਬ ਨਾ ਦਿਓ, ਚੁੱਪ ਚੁਣੋ।
ਤੇ ਆਪਣੇ ਫਿਟਨੈਸ ਵਾਚਸ 'ਤੇ ਬਰੀਥਿੰਗ ਐਪਸ ਯੂਜ਼ ਕਰਕੇ ਕੁਛ ਕੁ ਮਿੰਟ ਦਿਨ ਦੇ ਵਿੱਚ ਆਪਣੀ ਬਰੀਥਿੰਗ 'ਤੇ ਫੋਕਸ ਕਰੋ। ਉਹ ਤੁਹਾਨੂੰ ਸ਼ਾਂਤ ਕਰਨ ਦੇ ਵਿੱਚ ਹੈਲਪ ਕਰੂਗੀ। ਸ਼ੁਰੂ ਵਿੱਚ ਇਹ ਚੀਜ਼ਾਂ ਤੁਹਾਨੂੰ ਬਹੁਤ ਡਿਫੀਕਲਟ ਲੱਗਣਗੀਆਂ, ਪਰ ਕੁਝ ਕੁ ਦਿਨਾਂ ਵਿੱਚ ਤੁਹਾਡੇ ਵਿੱਚ ਇੱਕ ਇਨਰ ਪੀਸ, ਪੇਸ਼ੈਂਸ ਤੇ ਇੱਕ ਇਨਰ ਕਲੈਰਿਟੀ ਆਉਣ ਲੱਗ ਜੂਗੀ। ਅੱਜ ਦੀ ਦੁਨੀਆ ਵਿੱਚ ਇਹ ਚੀਜ਼ ਬਹੁਤ ਜ਼ਰੂਰੀ ਹੈ। ਜਿੱਥੇ ਹਰ ਕੋਈ ਚੀਕ ਰਿਹਾ, ਐਕਸਪ੍ਰੈਸ ਕਰ ਰਿਹਾ, ਉੱਥੇ ਸਭ ਤੋਂ ਵੱਡੀ ਆਵਾਜ਼ ਜਿਹੜੀ ਕਿ ਆਪਣੇ ਅੰਦਰ ਦੀ ਆਵਾਜ਼ ਹੈ, ਉਹ ਕਿਤੇ ਦਬ ਚੁੱਕੀ ਹੈ। ਉਸਨੂੰ ਜਗਾਉਣ ਦੀ ਲੋੜ ਹੈ। ਚੁੱਪ ਵਿੱਚ ਇੱਕ ਰੱਬੀ ਕਨੈਕਸ਼ਨ ਜੁੜਿਆ ਹੁੰਦਾ, ਉਸਨੂੰ ਲੱਭਣ ਦੀ ਲੋੜ ਹੈ। ਤੇ ਜੇ ਇਹ ਗੱਲ ਤੁਹਾਡੇ ਦਿਲ ਨੂੰ ਛੂਹੀ ਹੈ ਤਾਂ ਕਮੈਂਟ ਕਰਕੇ ਦੱਸੋ ਕਿ ਤੁਸੀਂ ਆਪਣੀ ਚੁੱਪ ਵਿੱਚ ਕੀ ਲੱਭਦੇ ਹੋ। SUBSCRIBE ਕਰਨਾ ਨਾ ਭੁੱਲਿਓ। ਇਹ ਸੀ Mindful Punjabi, ਜਿੱਥੇ ਅਸੀਂ ਸਿਰਫ ਗੱਲਾਂ ਨਹੀਂ, ਅੰਦਰ ਦੀ ਆਵਾਜ਼ ਵੀ ਸੁਣਦੇ ਹਾਂ।